ਪਿਛਲੇ ਦਿਨੀ ਬਾਈ ਪ੍ਰਵਿੰਦਰ ਸਿੰਘ ਝੋਟਾ ਮਾਨਸਾ ਜ਼ਿਲ੍ਹੇ ਵਿੱਚ ਜਿਨ੍ਹਾਂ ਤੇ ਪਿਛਲੇ 1.5 ਸਾਲ ਪਹਿਲਾਂ 2 ਸਾਲ ਪਹਿਲਾਂ ਮਾਨਸਾ ਸੰ ਦੀ ਪੁਲਿਸ ਨੇ ਇੱਕ ਝੂਠਾ ਕੇਸ ਰਜਿਸਟਰ ਕੀਤਾ ਸੀਗਾ ਤੇ ਉਹਦੇ ਵਿੱਚ ਉਹਨਾਂ ਦੀ ਅਰੈਸਟ ਵੀ ਹੋ ਗਈ ਸੀ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਉੱਥੇ ਮੋਰਚਾ ਲਾ ਕੇ ਫਿਰ ਬੇਲ ਕਰਵਾਈ ਉਸ ਸਮੇਂ ਤੇ ਸਰਕਾਰ ਨੇ ਇੱਕ ਝੂਠੀ ਤਸੱਲੀ ਦਿੱਤੀ ਸੀ ਮੈਂ ਕਹੂੰਗਾ ਵੀ ਇਹ ਕੇਸ ਅਸੀਂ ਖਤਮ ਕਰ ਦਾਂਗੇ ਜਿਹੜਾ ਅਸੀਂ ਪੁਲਸ ਨੇ ਤੇ ਜੇ ਮੈਂ ਕਹੂੰਗਾ ਸਰਕਾਰ ਨੇ ਇੱਕ ਰਲ ਕੇ ਇਹ ਆਸ਼ਵਾਸ਼ਣ ਵੀ ਦਿਵਾਇਆ ਸੀਗਾ ਵੀ ਅਸੀਂ ਇਹ ਜਿਹੜਾ ਝੂਠਾ ਕੇਸ ਆ ਇਹ ਵਾਪਸ ਲੈ ਲਾਂਗੇ ਜਾਂ ਇਹਨੂੰ ਖਤਮ ਕਰ ਦਾਂਗੇ ਪਰ ਹੁਣ 2 ਸਾਲਾਂ ਬਾਅਦ ਉਸ ਵਿੱਚ ਬਾਈ ਝੋਟੇ ਦੇ ਪਿਤਾ ਜੀ ਨੂੰ ਸਮਣ ਦੁਬਾਰਾ ਕਰ ਲਏ ਗਏ ਆ ਤੇ ਉਹਨਾਂ ਨੂੰ ਵੀ ਉਸ ਵਿੱਚ ਨਾਮਜ਼ਦ ਕਰ ਲਿਆ ਕਿਉਂਕਿ ਬਹੁਤ ਹੀ ਘਲੌਣੀ ਹਰਕਤ ਆ ਮੈਂ ਕਹੂੰਗਾ ਮਾੜੀ ਗੱਲ ਆ ਕਿ ਪਰਿਵਾਰਾਂ ਨੂੰ ਉਸ ਝੂਠੇ ਮੁਕੱਦਮਿਆਂ ਵਿੱਚ ਘੜਿਸਣਾ ਤੇ ਇਹ ਤਾਂ ਉਹ ਗੱਲ ਹੋ ਗਈ ਵੀ ਜਿਹੜਾ ਤਾਂ ਨਸ਼ੇ ਦੇ ਵਿਰੋਧਵਾਦ ਉਠਾਉਂਦਾਗਾ ਉਸ ਨੂੰ ਤਾਂ ਮਕਦਮੇ ਤੇ ਕੇਸ ਚੱਲਣੇ ਪੈਣਗੇ ਤੇ ਜਿਹੜਾ ਨਸ਼ੇ ਤੋਹਲੇ ਨਾਲ ਵੇਚਦਾ ਉਹਦਾ ਸਰਕਾਰ ਪੱਖਪੂਰਤੀ ਆ ਇਹ ਸਰਕਾਰ ਇੱਕ ਤਰ੍ਹਾਂ ਨਾਲ ਤਾਂ ਝੂਠਾ ਮਖੌਟਾ ਪਾਉਂਦੀ ਆ ਵੀ ਅਸੀਂ ਨਸ਼ੇ ਵਿਰੋਧ ਮਹਿੰਮ ਛੇੜੀ ਹੋਈ ਆ ਪਰ ਕਰਦੀ ਕੁਝ ਨਹੀਂ ਉਲਟਾ ਆਪਣੇ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਝੂਠੇ ਮਕਦਮੇ ਪਾ ਕੇ ਇਹ ਜੀ ਉਹਨਾਂ ਨੂੰ ਕੇਸਾਂ ਵਿੱਚ ਉਹਨਾਂ ਨੂੰ ਖੱਜਲ ਖਵਾਰ ਕਰਦੀ ਆ ਮੈਂ ਸਰਕਾਰ ਨੂੰ ਇਹ ਇਸ ਵੀਡੀਓ ਦੇ ਜ਼ਰੀਏ ਕਹਿਣਾ ਚਾਹੁੰਦਾ ਵੀ ਇਹ ਸਾਰਾ ਕੁਝ ਬੰਦ ਕਰ ਦਿਓ ਸਾਡੇ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਝੂਠੇ ਮੁਕੱਦਮੇ ਪਾਉਣੇ ਬੰਦ ਕਰ ਦਿਓ ਨਹੀਂ ਤਾਂ ਫਿਰ ਇੱਕ ਸੰਘਰਸ਼ ਸਾਨੂੰ ਵਿੜਨਾ ਪਊਗਾ ਤੇ ਇਸ ਵਿੱਚ ਸਾਰਾ ਪੰਜਾਬ ਸਾਰੀ ਆਬਾਦ ਸਾਡੇ ਨਾਲ ਆ ਪਿਛਲੇ ਦਿਨੀ ਬਾਈ ਪ੍ਰਵਿੰਦਰ ਸਿੰਘ ਝੋਟਾ ਮਾਨਸਾ ਜ਼ਿਲ੍ਹੇ ਵਿੱਚ ਜਿਨ੍ਹਾਂ ਤੇ ਪਿਛਲੇ 1.5 ਸਾਲ ਪਹਿਲਾਂ 2 ਸਾਲ ਪਹਿਲਾਂ ਮਾਨਸਾ ਦੀ ਪੁਲਿਸ ਨੇ ਇੱਕ ਝੂਠਾ ਕੇਸ ਰਜਿਸਟਰ ਕੀਤਾ ਸੀਗਾ ਤੇ ਉਹਦੇ ਵਿੱਚ ਉਹਨਾਂ ਦੀ ਅਰੈਸਟ ਵੀ ਹੋ ਗਈ ਸੀ ਉਸ ਤੋਂ ਬਾਅਦ ਆਪਾਂ ਸਾਰਿਆਂ ਨੇ ਉੱਥੇ ਮੋਰਚਾ ਲਾ ਕੇ ਫਿਰ ਬੇਲ ਕਰਵਾਈ ਉਸ ਸਮੇਂ ਤੇ ਸਰਕਾਰ ਨੇ ਇੱਕ ਝੂਠੀ ਤਸੱਲੀ ਦਿੱਤੀ ਸੀ ਮੈਂ ਕਹੂੰਗਾ ਵੀ ਇਹ ਕੇਸ ਅਸੀਂ ਖਤਮ ਕਰਦਾਂਗੇ ਜਿਹੜਾ ਅਸੀਂ ਪੁਲਿਸ ਨੇ ਤੇ ਮੈਂ ਕਹੂੰਗਾ ਸਰਕਾਰ ਨੇ ਇੱਕ ਰਲ ਕੇ ਇਹ ਅਸਮਾਨਸ਼ਨ ਵੀ ਦਵਾਇਆ ਸੀਗਾ ਵੀ ਅਸੀਂ ਇਹ ਜਿਹੜਾ ਝੂਠਾ ਕੇਸ ਆ ਇਹ ਵਾਪਸ ਲੈ ਲਾਂਗੇ ਜਾਂ ਇਹਨੂੰ ਖਤਮ ਕਰ ਦਾਂਗੇ ਪਰ ਹੁਣ 2 ਸਾਲਾਂ ਬਾਅਦ ਉਸ ਵਿੱਚ ਭਾਈ ਝੋਟੇ ਦੇ ਪਿਤਾ ਜੀ ਨੂੰ ਸੰਮਣ ਦੁਬਾਰਾ ਕਰ ਲਏ ਗਏ ਆ ਤੇ ਉਹਨਾਂ ਨੂੰ ਵੀ ਉਸ ਵਿੱਚ ਨਾਮਜ਼ਦ ਕਰ ਲਿਆ ਕਿਉਂਕਿ ਬਹੁਤ ਹੀ ਘਲੌਣੀ ਹਰਕਤ ਆ ਮੈਂ ਕਹੂੰਗਾ ਮਾੜੀ ਗੱਲ ਆ ਵੀ ਪਰਿਵਾਰਾਂ ਨੂੰ ਉਸ ਝੂਠੇ ਮੁਕੱਦਮਿਆਂ ਵਿੱਚ ਕਿਢਿਸਣਾ ਤੇ ਇਹ ਤਾਂ ਉਹ ਗੱਲ ਹੋ ਗਈ ਵੀ ਜਿਹੜਾ ਤਾਂ ਨਸ਼ੇ ਦੇ ਕ੍ਰੋਧ ਦੀ ਆਵਾਜ਼ ਉਠਾਉਂਦਾਗਾ ਉਸ ਨੂੰ ਤਾਂ ਕਦਮੇ ਤੇ ਕੇਸ ਚੱਲਣੇ ਪੈਣਗੇ ਤੇ ਜਿਹੜਾ ਨਸ਼ੇ ਤੋੜਲੇ ਨਾਲ ਵੇਚਦਾ ਉਹਦਾ ਸਰਕਾਰ ਪੱਖਪੂਰਤੀ ਆ ਇਹ ਸਰਕਾਰ ਇੱਕ ਤਰ੍ਹਾਂ ਨਾਲ ਤਾਂ ਝੂਠਾ ਮਖੌਟਾ ਪਾਉਂਦੀ ਆ ਵੀ ਅਸੀਂ ਨਸ਼ੇ ਵਿਰੋਧ ਮਹਿੰਮ ਛੇੜੀ ਹੋਈ ਆ ਪਰ ਕਰਦੀ ਕੁਝ ਨਹੀਂ ਉਲਟਾ ਆਪਣੇ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਝੂਠੇ ਮਕਾਦਮੇ ਪਾ ਕੇ ਇਹ ਜੀ ਉਹਨਾਂ ਨੂੰ ਕੇਸਾਂ ਵਿੱਚ ਉਹਨਾਂ ਨੂੰ ਖੰਜਲ ਖਵਾੜ ਕਰਦੀ ਆ ਮੈਂ ਸਰਕਾਰ ਨੂੰ ਇਹ ਇਸ ਵੀਡੀਓ ਦੇ ਜ਼ਰੀਏ ਕਹਿਣਾ ਚਾਹੁੰਦਾ ਵੀ ਇਹ ਸਾਰਾ ਕੁਝ ਬੰਦ ਕਰ ਦਿਓ ਸਾਡੇ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਝੂਠੇ ਮੁਕੱਦਮੇ ਪਾਉਣੇ ਬੰਦ ਕਰ ਦਿਓ ਨਹੀਂ ਤਾਂ ਫਿਰ ਇੱਕ ਸੰਘਰਸ਼ ਸਾਨੂੰ ਵਿੜਨਾ ਪਊਗਾ ਤੇ ਇਸ ਵਿੱਚ ਸਾਰਾ ਪੰਜਾਬ ਸਾਰੀ ਆਬਾਦ ਸਾਡੇ ਨਾਲ